ਜਿਹੜਾ ਮੇਰਾ ਸਟੈਂਡ ਆ, ਮੈਨੂੰ ਨਾ ਕਿਸੇ ਦੇ ਬਾਪ ਦਾ ਬਾਪ ਦਾ ਬਾਪ ਵੀ ਕਹੇ ਵੀ ਤੂੰ ਆ ਕੇ ਅਕਾਲ ਤਖਤ ਦੇ ਪੇਸ਼ ਹੋ, ਤਾਂ ਮੈਂ ਨਹੀਂ ਜਾਂਦਾ, ਮੈਂ ਨਹੀਂ ਮੰਨਦਾ ਉਹਨੂੰ।
ਠੀਕ ਹੈ।
ਮੇਰਾ ਇਹੀ ਸਟੈਂਡ ਆ, ਇਹੀ ਰਹੂਗਾ। ਜਿੰਨਾ ਚਿਰ ਅਕਾਲ ਤਖਤ ਤੋਂ ਲੋਕਾਂ ਨੂੰ ਛੇਕਣ ਛਕਾਈ ਦਾ ਕੰਮ ਬੰਦ ਕਰਨ ਦਾ ਫੈਸਲਾ ਨਹੀਂ ਹੁੰਦਾ, ਉਨਾ ਚਿਰ ਅਸੀਂ ਕਿਸੇ ਗੱਲ ਦੇ ਵਿੱਚ ਆਪਣੇ ਤੌਰ ਤੇ ਮੈਂ ਨਹੀਂ ਕੋਈ ਦਖਲ ਦਿੰਦਾ।
ਹੂੰ।
ਜਿਹੜੀ ਗੱਲ ਭਾਈ ਰਣਜੀਤ Singh ਦੇ, ਮੇਰੇ ਦੋ ਮਿੰਟ ਪੂਰੇ ਹੋਣ ਦਿਓ, ਮੇਰੇ ਦੋ ਮਿੰਟ ਪੂਰੇ ਹੋਣ ਦਿਓ।
ਪਰ ਸਵਾਲ ਦਾ ਜਵਾਬ ਤਾਂ ਦੇ ਦੇ ਰਿਹਾ ਨਾ। ਬੋਲ ਬੋਲ ਬੋਲ।
ਢੱਡਰੀਆਂ ਵਾਲਿਆਂ ਦੇ ਸੰਬੰਧ ਵਿੱਚ ਮੈਂ ਕਲੀਅਰ ਕਰ ਦਿੱਤਾ, ਸਾਨੂੰ ਭਰੋਸਾ ਆ ਉਹਨਾਂ ਦਾ ਰਿਸ਼ਤਾ ਗੁਰੂ ਗ੍ਰੰਥ ਸਾਹਿਬ ਨਾਲ ਤੇ ਗੁਰੂ ਦਸਾਂ ਪਾਤਸ਼ਾਹੀਆਂ ਦੇ ਨਾਲ ਜਿਹੜਾ ਆ, ਉਹ ਤੇ ਸਾਨੂੰ ਉਹਨਾਂ ਦੇ ਸਿਦਕ ਤੇ ਭਰੋਸਾ ਆ। ਇਸ ਕਰਕੇ ਉਹ ਜਿਹੜਾ ਵੀ ਫੈਸਲਾ ਲੈਣ, ਸਾਡੇ ਕੋਲ ਹਰ ਵੇਲੇ ਉਹਨਾਂ ਦਾ ਸਤਿਕਾਰ ਆ। ਉਹ ਸਤਿਕਾਰ ਕਿਸੇ ਸੌਦੇ ਦਾ ਮੁਹਤਾਜ ਨਹੀਂ, ਉਹਦੇ ਬਦਲੇ 'ਚ ਅਸੀਂ ਉਹਨਾਂ ਤੋਂ ਕੁਝ ਨਹੀਂ ਮੰਗਦੇ, ਸਾਡੇ ਮਨ 'ਚ ਪਿਆਰ ਆ ਉਹਨਾਂ ਲਈ, ਉਹ ਰਹੂਗਾ। ਬੇਸ਼ੱਕ ਉਹ ਇਹ ਵੀ ਕਹਿ ਦੇਣ ਕਿ Harnek ਕਿਸੇ ਕੰਮ ਦਾ ਨਹੀਂ ਹੈਗਾ, ਸਾਡੇ ਕੋਲ ਜਿੰਨਾ ਪਿਆਰ ਆ ਫਿਰ ਵੀ ਰਹੂਗਾ। ਪਰ ਮੇਰੀ ਗੱਲ ਦਾ ਜਵਾਬ ਦੇ ਵੀ ਜਿਹੜਾ ਤੂੰ ਪਸ਼ੂਆਂ ਵਾਂਗ ਡਾਂਗ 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 ਕਰਦਾ, ਜੇ ਪੁਲਿਸ ਨੇ ਆ ਕੇ, ਜੇ ਤੂੰ ਏਜੰਸੀਆਂ ਦਾ ਨਹੀਂ ਹੈਗਾ, ਤੇਰੇ ਤੇ ਪੁਲਿਸ ਕਿਉਂ ਨਹੀਂ ਕਾਨੂੰਨ ਬਣਾਉਂਦੀ, ਕਾਨੂੰਨ ਲਾਗੂ?
ਯਾਰ ਮੇਰੀ ਗੱਲ, ਇੱਕੋ ਗੱਲ ਬਾਰ ਬਾਰ, ਇੱਕੋ ਗੱਲ ਯਾਰ।
ਬੋਲਣਾ ਨਹੀਂ ਤਾਂ ਦੋ ਮਿੰਟ ਮੇਰੇ ਪੂਰੇ ਨਹੀਂ ਹੋਏ ਅਜੇ, ਦੋ ਮਿੰਟ ਦੋ ਮਿੰਟ ਨਹੀਂ ਮੇਰੇ ਪੂਰੇ ਹੋਏ।
ਉਹ ਸਵਾਲ ਸਵਾਲ ਦਾ ਜਵਾਬ ਤਾਂ ਦਿੰਦਾ ਨਹੀਂ ਯਾਰ ਤੂੰ ਫਿਰ।
ਮੈਂ ਤੇਰੀ ਆਵਾਜ਼ ਨਹੀਂ ਬੰਦ ਕਰ ਰਿਹਾ ਪਰਮਜੀਤ ਅਕਾਲੀ, ਮੈਂ ਤੇਰੀ ਆਵਾਜ਼ ਨਹੀਂ ਬੰਦ ਕਰ ਰਿਹਾ।
ਨਿੱਕੀ ਜਵਾਬ ਤਾਂ ਦੇ ਦੇ ਫਿਰ।
ਚੁੱਪ ਕਰ ਜਾ, ਬੀਬਾ ਬੱਚਾ ਬਣ ਕੇ ਗੱਲ ਸੁਣ ਮੇਰੀ। ਉਹ ਡਾਂਗ ਡਾਂਗ ਮੈਂ ਤੇਰੇ ਕਿਹੜੇ ਖਾਨੇ ਦੇ, ਚੁੱਪ ਕਰ, ਚੁੱਪ ਕਰ ਪਹਿਲਾਂ,
ਚੱਲ ਬੋਲ ਬੋਲ। ਮੇਰੀ ਗੱਲ ਸੁਣ, ਭਾਸ਼ਾ ਤੇ ਕੰਟਰੋਲ ਰੱਖ ਤੇ ਵੀਰਾ।
ਚੁੱਪ ਕਰ ਅੱਜ ਤੋਂ ਸੁਣ ਮੇਰੀ ਗੱਲ। ਦੇਖ, ਮੈਂ ਮੈਂ ਮੇਰੇ ਮੈਂ ਉੱਥੇ ਸਟਾਪ ਵਾਚ ਬੰਦ, ਇੱਕ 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 ਮਿੰਟ, ਨਹੀਂ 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 ਨਹੀਂ, ਇੱਕ ਮਿੰਟ ਇੱਕੀ ਸੈਕਿੰਡ ਤੇ ਮੈਂ ਰੁਕੀ ਹੋਆ ਘੜੀ ਆਪਣੀ।
ਹੁਣ ਤੇਰਾ ਟਾਈਮ ਪੂਰਾ ਹੋ ਗਿਆ, ਤੇਰਾ ਤੇਰਾ ਟਾਈਮ ਪੂਰਾ ਹੋ ਗਿਆ, ਮੇਰੀ ਗੱਲ ਸੁਣ। ਅੱਛਾ, ਹੁਣ ਮੇਰੀ ਗੱਲ ਦਾ ਜਵਾਬ ਦੇ, ਨਿੱਕੀ ਮੇਰੀ ਗੱਲ ਨਿੱਕੀ ਮਾਰ।
ਨਹੀਂ, ਤੈਂ ਬੋਲਣਾ ਨਹੀਂ, ਪਹਿਲਾਂ ਮੇਰੇ ਦੋ ਮਿੰਟ ਪੂਰੇ ਹੋਣੇ ਆ ਜੀ।
ਪਰ ਤੂੰ ਮੇਰੇ ਇੱਕ ਦੋ ਮਿੰਟ ਵਾਲੀ ਗੱਲ ਤਾਂ ਖਤਮ ਹੋ ਗਈ, ਹੁਣ ਆਪਾਂ ਸਵਾਲ ਤੇ ਆ ਜਾਈਏ।
ਤੂੰ ਦਫਾ ਹੋ ਜਾ, ਭੱਜ ਜਾ, ਮੈਂ ਤੇਰਾ ਫੋਨ ਕੱਟਣ ਲੱਗਾ ਫਿਰ।
ਬਸ ਭੱਜ ਜਾ ਫਿਰ, ਭੱਜ ਜਾ, ਫੋਨ ਕੱਟ ਕੇ।
ਫੇਰ ਫਿਰ ਪਹਿਲਾਂ ਮੇਰੇ ਦੋ ਮਿੰਟ ਪੂਰੇ ਹੋਣ ਦੇ ਪਹਿਲਾਂ।
ਲਿਆ ਬੋਲ ਲੈ, ਤੀਹ ਸੈਕਿੰਡ ਹੋਰ ਬੋਲ ਲੈ।
ਓਕੇ ਓਕੇ। ਤੈਨੂੰ ਅਸੀਂ ਜਿੱਦਾਂ ਤੂੰ ਬੋਲਦਾ ਔਰ ਤੇਰੇ ਤੇ ਕੋਈ ਕਾਨੂੰਨ ਨਹੀਂ ਲੱਗਦਾ, ਅਸੀਂ ਕਿਉਂ ਨਾ ਮੰਨੀਏ ਕਿ ਉੱਥੇ ਏਜੰਸੀਆਂ ਨੇ ਤੇਰੇ ਵਰਗੇ ਪਸ਼ੂਆਂ ਨੂੰ Singh ਮਾਰਨ ਲਈ ਅਵਾਰਾ ਛੱਡਿਆ ਗਿਆ ਆ, ਤੇ ਜਾ ਕੇ ਜਿਹਦੀ ਮਰਜ਼ੀ ਉਹਨਾਂ ਨੇ ਧੀ ਭੈਣ ਕਰਾਉਣੀ ਹੁੰਦੀ ਤੁਹਾਨੂੰ ਤੋਰ ਦਿੰਦੇ ਆ। ਤੁਹਾਨੂੰ ਗੁਰੂ ਦੇ ਸਿੱਖ ਕਿੱਦਾਂ ਮੰਨ ਲਈਏ, ਗੁੰਡੇ ਕਿਉਂ ਨਾ ਕਹੀਏ ਅਸੀਂ? ਇਸ ਗੱਲ ਦਾ ਜਵਾਬ ਦੇ। ਜੇ ਭਿੰਡਰਾਂ ਵਾਲਾ ਐਡੀ ਵੱਡੀ ਤਾਕਤ ਹੋਣ ਦੇ ਬਾਵਜੂਦ ਉਹਨਾਂ ਨੇ ਇਸ ਤਰੀਕੇ ਨਾਲ ਆ ਕੇ ਉੱਥੇ ਜਲੀਲ ਕੀਤਾ, ਅਕਾਲ ਤਖਤ ਢਾਇਆ, ਇੰਨਾ ਕੌਮ ਦਾ ਨੁਕਸਾਨ ਕੀਤਾ, ਦੋ ਲੱਖ ਨੌਜਵਾਨ ਮਰਾਉਣ ਤੋਂ ਬਾਅਦ ਵੀ ਤੁਹਾਨੂੰ ਸ਼ਰਮ ਨਾ ਆਈ? ਤੁਹਾਨੂੰ ਇਸ ਗੱਲ ਦਾ ਜਵਾਬ ਦੇ ਮੈਨੂੰ।
ਟਾਈਮ ਹੋ ਗਿਆ ਤੇਰਾ ਪੂਰਾ, ਟਾਈਮ ਹੋ ਗਿਆ ਤੇਰਾ ਪੂਰਾ, ਟਾਈਮ ਹੋ ਗਿਆ ਤੇਰਾ ਪੂਰਾ।
ਚੱਲ ਤੇਰੇ ਤੇਰਾ ਟਾਈਮ ਆ ਹੁਣ।
ਪਹਿਲੀ ਗੱਲ ਤਾਂ ਇਹ ਕਿ ਤੂੰ ਮੇਰੇ ਸਵਾਲ ਦਾ ਜਵਾਬ ਦਿੱਤਾ ਹੀ ਨਹੀਂ ਕਿ ਤੇਰਾ ਅਕਾਲ ਤਖਤ ਸਾਹਿਬ ਦੇ ਸਟੈਂਡ ਦਾ ਮਤਲਬ ਕਲੀਅਰ ਹੈ ਵੀ ਤੂੰ ਮੰਨਦਾ ਵਾ ਕਿ ਤੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ, ਤੂੰ ਨਹੀਂ ਸਮਰਪਿਤ। ਇਹਦਾ ਮਤਲਬ ਕਿ ਤੂੰ ਨਹੀਂ ਸਮਰਪਿਤ ਤੇ ਫਿਰ ਢੱਡਰੀਆਂ ਵਾਲਾ ਜਾ ਕੇ ਪੇਸ਼ ਹੋ ਗਿਆ, ਫਿਰ ਢੱਡਰੀਆਂ ਵਾਲਾ ਤੇਰੇ ਹਿਸਾਬ ਨਾਲ ਤਾਂ ਗਲਤ ਹੋ ਗਿਆ ਨਾ। ਉਹ ਤਾਂ ਸੰਤਾਂ ਦੀ ਯਾਦਗਾਰ ਦੇ ਕੰਨੀ ਹੱਥ ਕਰਕੇ ਕਹਿ ਰਿਹਾ ਕਿ ਸਾਹਮਣੇ ਸੰਤ ਗਿਆਨੀ ਜਰਨੈਲ Singh ਖਾਲਸਾ ਭਿੰਡਰਾਂਵਾਲਾ ਦੀ ਯਾਦਗਾਰ ਆ, ਹਨਾ। ਇਹਦਾ ਮਤਲਬ ਉਹ ਸੰਤਾਂ ਨੂੰ ਸਮਰਪਿਤ ਹੋ ਕੇ ਬੋਲ ਰਿਹਾ।
ਹੁਣ ਤੁਸੀਂ ਦੋਗਲੇ ਹੋ। ਹੁਣ ਤੂੰ ਗੱਲ ਕਰਦਾ ਨਾ ਪਸ਼ੂਆਂ ਵਾਲੀ, ਤੇ ਤੁਸੀਂ ਤੁਹਾਡੀ ਆ ਪਸ਼ੂ ਬਿਰਤੀ। ਪਤਾ ਕਿੱਦਾਂ ਪਸ਼ੂ ਬਿਰਤੀ ਇਹ ਹੁੰਦੀ ਆ ਵੀ ਕਦੀ ਉਸ ਖੁਰਲੀ 'ਚ ਮੂੰਹ ਮਾਰ ਲਿਆ, ਕਦੀ ਉਸ ਖੁਰਲੀ 'ਚ ਮੂੰਹ ਮਾਰ ਲਿਆ, ਜਿੱਥੇ ਲੱਗਾ ਵੀ ਚਾਰ ਪੱਠੇ ਪੱਠੇ ਮਾਸਾ ਹਰਿਆ ਵੱਧ ਪੈਂਦਾ, ਉਧਰ ਮੂੰਹ ਮਾਰਨ ਲੱਗ ਪੈਂਦੇ ਹੋ। ਇਹ ਹੁੰਦੀ ਆ ਪਸ਼ੂ ਬਿਰਤੀ। ਸੋ ਇਹ ਤੇਰੀ ਪਸ਼ੂ ਬਿਰਤੀ ਆ ਨਾ ਵੀ ਅੱਜ ਢੱਡਰੀਆਂ ਵਾਲਾ ਆਪਣੀਆਂ ਕੀਤੀਆਂ ਗੱਲਾਂ ਤੋਂ ਪਹਿਲਾਂ ਭੱਜਿਆ, ਉਦੋਂ ਤੂੰ ਨਾਲ ਖੜ ਗਿਆ ਕਿਉਂਕਿ ਤੈਨੂੰ ਲੱਗਿਆ ਵੀ ਇਹ 'ਚ ਮੇਰਾ ਫਾਇਦਾ ਵਾ, ਮੇਰਾ ਮਫਾਦ ਆ, ਮੇਰਾ ਪੂਰਾ ਹੁੰਦਾ, ਕਿਉਂਕਿ ਤੇਰੇ ਕੋਲ ਹੋਰ ਕੋਈ ਮੁੱਦਾ ਹੀ ਨਹੀਂ ਹੈ ਸੰਤਾਂ ਦੇ ਬਾਰੇ ਬੋਲਣ ਤੋਂ ਇਲਾਵਾ, ਸੰਸਥਾਵਾਂ ਨੂੰ ਭੰਡਣ ਤੋਂ ਇਲਾਵਾ ਤੇਰੇ ਕੋਲ ਕੋਈ ਵੀ ਦਲੀਲ ਦੀ। ਅੱਛਾ, ਕੋਈ ਪੰਜਾਬ ਦੇ ਮੁੱਦੇ ਦੀ ਗੱਲ ਕੀਤੀ ਅਜੇ ਤੱਕ ਤੂੰ? ਕੋਈ ਪੰਜਾਬ ਦੇ ਮਸਲੇ ਦੀ ਗੱਲ ਕੀਤੀ ਤੂੰ? ਪੰਜਾਬ ਦੀ ਜਨਮਾਨੀ ਦਾ ਘਾਣ ਹੋ ਰਿਹਾ ਕਦੀ ਬੋਲਿਆ ਤੂੰ? ਕਦੀ ਤੇਰੇ ਮੂੰਹ ਚੋਂ ਜ਼ਬਾਨ ਚੋਂ ਗੱਲ ਨਹੀਂ ਨਿਕਲੀ ਕਦੀ। ਇਹ ਹੁੰਦੀ ਆ ਪਸ਼ੂ ਬਿਰਤੀ, ਜਿਹਨੂੰ ਤੂੰ ਪਸ਼ੂ ਬਿਰਤੀ, ਪਸ਼ੂ ਸਾਡੀ ਜਿਹੜੀ ਤੂੰ ਗੱਲ ਕਰਦਾ ਨਾ ਡਾਂਗ ਦੀ, ਅਸੀਂ ਸਪਸ਼ਟ ਆ, ਅੱਜ ਵੀ ਖੜੇ ਆ ਤੇ ਕੱਲ ਵੀ ਖੜੇ ਆ। ਜਿੱਥੇ ਗੱਲ ਗੁਰੂ ਦੀ ਨਿੰਦਾ ਦੀ ਆਊਗੀ ਨਾ, ਜਿੱਥੇ ਗੱਲ ਗੁਰੂ ਦੇ ਸਤਿਕਾਰ ਦੀ ਬਹਾਲੀ ਦੀ ਆਊਗੀ, ਅਸੀਂ ਖੜੇ ਆ। ਜਿਹੜੀ ਗੱਲ ਤੂੰ ਏਜੰਸੀਆਂ ਦੀ ਕਰਦਾ, ਇਹ ਤਾਂ ਸੰਗਤ ਜਾਣਦੀ ਆ ਕੌਣ ਏਜੰਸੀਆਂ ਦਾ ਕੌਣ ਨਹੀਂ ਏਜੰਸੀਆਂ ਦਾ। ਸਾਨੂੰ ਤੇਰੇ ਵਰਗੇ ਪਸ਼ੂ ਦੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ। ਸ਼ਾਸਤਰ ਗੁਰੂ ਸਾਹਿਬ ਨੇ ਬਖਸ਼ੇ ਨੇ ਤੇ ਗੁਰੂ ਸਾਹਿਬ ਦੀ ਉਹ ਬਖਸ਼ਿਸ਼ ਹੈ। ਜਿਹੜੇ ਗੁਰੂ ਸਾਹਿਬ ਦੀ ਤੂੰ ਹਵਾਲਾ ਦੇ ਰਿਹਾ, ਜਿਹੜੇ ਗੁਰੂ ਸਾਹਿਬ ਦੀ ਤੂੰ ਦੁਹਾਈ ਦੇ ਰਿਹਾ ਨਾ, ਇਹ ਉਸੇ ਗੁਰੂ ਸਾਹਿਬ ਦਾ ਹੁਕਮ ਹੈ। ਹੁਣ ਜਿਹੜੀ ਤੂੰ ਗੱਲ ਕਰਦਾ ਨਾ ਇਹ ਢੱਡਰੀਆਂ ਵਾਲੇ ਦੀ ਤੇ ਤੇਰੇ ਸਟੈਂਡ ਦੀ, ਇਹ ਤਾਂ ਸਪਸ਼ਟ ਹੈ, ਸੰਗਤ ਨੂੰ ਵੀ ਸਪਸ਼ਟ ਹੈ, ਸਾਰੀ ਦੁਨੀਆ ਨੂੰ ਸਪਸ਼ਟ ਹੈ ਕਿ ਤੁਸੀਂ ਲੋਕ ਸਿਰਫ ਤੇ ਸਿਰਫ ਆਪਣਾ ਨਿੱਜੀ ਮਫਾਦ ਪੂਰਾ ਕਰਨ ਦੇ ਵਾਸਤੇ ਯੂਜ਼ ਕਰਦੇ ਹੋ ਸਮੇਂ ਨੂੰ, ਸਮੇਂ ਦੇ ਹਾਲਾਤਾਂ ਨੂੰ, ਹੋਰ ਤੁਹਾਡੀ ਕੋਈ ਭਾਵਨਾ ਨਹੀਂ ਇੱਦਾਂ ਦੀ।
ਟਾਈਮ ਟਾਈਮ ਹੋ ਗਿਆ ਜੀ, ਟਾਈਮ ਹੋ ਗਿਆ, ਦੋ ਮਿੰਟ ਹੋ ਗਏ, ਦੋ ਮਿੰਟ ਹੋ ਗਏ ਜੀ।
ਹਾਂ, ਕਰੋ ਕਰੋ ਗੱਲ, ਕਰੋ ਗੱਲ।
ਇੱਕ ਵਾਰੀ ਫਿਰ ਮੈਂ ਕਲੀਅਰ ਕਰ ਦਿਆਂ, ਭਾਈ ਸਾਹਿਬ ਦਾ ਜਿਹੜਾ ਫੈਸਲਾ ਆ, ਅਸੀਂ ਇਸ ਕਰਕੇ ਨਹੀਂ ਉਹਨਾਂ ਦਾ ਸਤਿਕਾਰ ਕਰਦੇ ਪਏ ਫੈਸਲਾ ਕਿਹੜਾ ਆ। ਸਾਡਾ ਸਾਡਾ ਭਰੋਸਾ ਆ ਪਈ ਉਹ ਗੁਰੂ ਸਾਹਿਬ ਦੇ ਨਾਲ ਕੋਈ ਧੋਖਾ ਨਹੀਂ ਕਰ ਸਕਦੇ, ਕੋਈ ਡਰਾਮਾ ਨਹੀਂ ਕਰ ਸਕਦੇ। ਸਾਡੀ ਉਹਨਾਂ ਦੇ ਨਾਲ ਉੱਥੇ ਗੱਲ ਖਤਮ ਆ। ਅਕਾਲ ਤਖਤ ਜਥੇਦਾਰ ਇਹ ਜਿਹੜਾ ਸਿਸਟਮ ਆ, ਸਾਡਾ ਮੰਨਣਾ ਇਹ ਵੀ ਜਦੋਂ ਸ਼੍ਰੋਮਣੀ ਕਮੇਟੀ ਬਣੀ ਆ ਉਸ ਵੇਲੇ ਪੋਲੀਟੀਕਲੀ ਉਹਨੂੰ ਕੰਟਰੋਲ ਕਰਨ ਦੇ ਲਈ ਖੜਾ ਕੀਤਾ ਇਹਨਾਂ ਨੇ। ਉਹਦੇ 'ਚ ਅਸੀਂ ਜੇ ਇਮਾਨਦਾਰੀ ਨਾਲ ਸਿੱਖ ਪੰਥ ਇਕੱਠਾ ਹੋ ਕੇ ਕੋਈ ਸਾਂਝਾ ਪਲੇਟਫਾਰਮ ਬਣਾਊਗਾ ਤਾਂ ਠੀਕ ਹੈ, ਨਹੀਂ ਤਾਂ ਅਸੀਂ ਉਹਨੂੰ ਨਾ ਮੰਨੀਏ, ਉਹ ਗੱਲ ਖਤਮ ਹੋ ਗਈ। ਪਰ ਤੇਰੇ ਬਾਰੇ ਜਿਹੜੀ ਮੈਂ ਗੱਲ ਕੀਤੀ ਆ, ਸਾਡਾ ਮੰਨਣਾ ਇਹ ਭਿੰਡਰਾਂ ਵਾਲਾ ਵੀ ਏਜੰਸੀਆਂ ਦੀ ਗਿਆਨੀ ਜੈਲ Singh ਦੀ ਸ਼ਹਿ ਦੇ ਉੱਤੇ ਸਟੇਟਮੈਂਟਾਂ ਦਿੰਦਾ ਸੀ, ਸਰਕਾਰ ਦੀ ਸ਼ਹਿ ਤੇ ਅੰਦਰ ਹਥਿਆਰ ਗਏ ਆ, ਸਰਕਾਰ ਦੀ ਸ਼ਹਿ ਤੇ ਦਰਬਾਰਾ ਸਿੰਘ ਦਾ ਨੁਕਸਾਨ ਕਰਨ ਲਈ ਤੇ ਅਕਾਲੀ ਦਲ ਦਾ ਨੁਕਸਾਨ ਕਰਨ ਲਈ ਉੱਥੋਂ ਬਿਠਾਇਆ ਗਿਆ ਸੀ ਉਹਨੂੰ। ਉਹ ਉਹ ਜਿੱਦਣ ਉਹਨਾਂ ਦਾ ਜ਼ੋਰ ਚੱਲਿਆ ਉਹਨੇ ਆ ਕੇ ਕਰਿਆ। ਅੰਮ੍ਰਿਤਪਾਲ ਨੂੰ ਇਸੇ ਤਰ੍ਹਾਂ ਉਹਨੇ ਪਸ਼ੂਆਂ ਵਾਂਗ ਖੋਲਿਆ ਔਰ ਜਿੱਦਣ ਉਹਨਾਂ ਦਾ ਜੀ ਕਰਿਆ ਉਦਣ ਚੱਕ ਕੇ ਕਿੱਥੇ ਠੋਕਿਆ ਲਿਜਾ ਕੇ। ਉਹਦੀ ਮਾਤਾ ਵੀ ਗਊ ਬਣਾ ਕੇ ਬਿਠਾ ਦਿੱਤੀ, ਪਿਓ ਵੀ ਵੱਡੀਆਂ ਵੱਡੀਆਂ ਸਟੇਟਮੈਂਟਾਂ, ਖਾਲਿਸਤਾਨ ਦੀ ਗੱਲ ਕਰਨੀ ਬੰਦ ਹੋ ਗਈ, ਤਿਰੰਗੇ ਦੇ ਵਫਾਦਾਰ ਹੋ ਗਏ। ਇੱਦਾਂ ਹੀ ਤੁਸੀਂ ਆ, ਲੋਕਾਂ ਨੂੰ ਭੜਕਾਓ ਨਾ, ਲੋਕਾਂ ਦਾ ਨੁਕਸਾਨ ਨਾ ਕਰੋ, ਤੁਹਾਡੇ ਕੋਲ ਕੋਈ ਹੱਕ ਨਹੀਂ ਡਾਂਗ ਚੱਕਣੇ ਦਾ। ਜੇ ਅਕਾਲ ਤਖਤ ਨੂੰ ਮੰਨਦੇ ਆ, ਉਹਨਾਂ ਦਾ ਹੁਣ ਫੈਸਲਾ ਹੋ ਗਿਆ ਉੱਥੋਂ, ਬੰਦਿਆਂ ਵਾਂਗ ਬਹਿ ਜਾਓ, ਨਹੀਂ ਤਾਂ ਕੀ ਬਣਨਾ। ਜੇ ਭਿੰਡਰਾਂ ਵਾਲੇ ਦਾ ਇਹ ਹਾਲ ਹੋ ਗਿਆ, ਤੁਹਾਡਾ ਕੀ ਹੋਣਾ ਆ? ਖਿਆਲ ਰੱਖਿਓ, ਮੂਹਰੇ ਕੋ ਗਿੱਲ ਵਰਗਾ ਫੇਰ ਟੱਕਰ ਗਿਆ, ਬੀਬੇ ਪੁੱਤ ਬਣਾ ਕੇ ਰੱਖੂ ਤੁਹਾਨੂੰ। ਤੁਸੀਂ ਹਰੇਕ ਵਾਰੀ ਪੁਲਿਸ ਨੂੰ ਮਜਬੂਰ ਨਾ ਕਰਿਆ ਕਰੋ ਤੁਹਾਨੂੰ ਉਸ ਹੱਦ ਤੱਕ ਲੈ ਕੇ ਜਾਣ। ਗੁਰੂ ਸਾਹਿਬ ਨੇ ਹਥਿਆਰ ਵਰਤੇ ਆ, ਇਹ ਕਿਤੇ ਨਹੀਂ ਉਹਨੇ ਲਿਖਿਆ ਵੀ ਪਰਮਜੀਤ ਅਕਾਲੀ ਡਾਂਗ ਚੱਕ ਕੇ ਰੱਖੀ ਤੂੰ। ਸ਼ਰਮ ਕਰੋ ਕੁਛ। ਗੁਰੂ ਸਾਹਿਬ ਨੇ ਸਾਰਿਆਂ ਨੂੰ ਦਿੱਤੇ ਆ ਹਥਿਆਰ। ਇਸ ਤਰੀਕੇ ਨਾਲ ਵਰਤਣੇ ਬੰਦ ਕਰੋ। ਜੇ ਥੋੜੀ ਬਹੁਤੀ ਵੀ ਸ਼ਰਮ ਹੋਈ ਅੱਜ, ਭੋਰਾ ਵੀ ਸ਼ਰਮ ਹੋਈ, ਤੇ ਅੱਜ ਤੋਂ ਬਾਅਦ ਡਾਂਗ ਚੱਕ ਕੇ ਕਿਸੇ ਦੇ ਜਾਣ ਤੋਂ ਪਹਿਲਾਂ ਗੁਰੇਜ਼ ਕਰਿਓ, ਨਹੀਂ ਤਾਂ ਅਗਲੇ ਨੇ ਨੱਥ ਪਾ ਕੇ ਆਪਣੇ ਖੁੰਡ ਨਾਲ ਬੰਨ੍ਹ ਲੈਣਾ।
ਹੋ ਗਿਆ ਟਾਈਮ, ਹੁਣ ਟਾਈਮ ਹੋ ਗਿਆ ਤੇਰਾ। ਡਾਂਗ ਤਾਂ ਮੇਰੇ ਕੋਲ ਰਹਿਣੀ ਆ।
ਜਿੱਦਣ ਅਗਲੇ ਖੁੰਡ ਨਾਲ ਬੰਨ੍ਹਦੇ ਆ, ਉਦਣ ਕੀ ਬਣਾਉਂਦੇ ਆ ਉਦਣ ਪਤਾ।
ਚੱਲ ਟਾਈਮ ਹੋ ਗਿਆ ਤੇਰਾ।
ਮੇਰੇ ਦੋ ਮਿੰਟ ਹੁਣ ਹੋਏ ਆ, ਹੁਣ ਬੋਲ।
ਉਹ ਚੰਗਾ ਹੋ ਗਿਆ, ਹੋ ਗਿਆ ਟਾਈਮ ਤੇਰਾ। ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਫਿਰ ਉੱਥੇ ਹੀ ਆ, ਮੈਂ ਤੈਨੂੰ ਬਾਰ ਬਾਰ ਇੱਕੋ ਗੱਲ ਤੇ ਖੜੀ ਲਿਆਉਣਾ, ਤੂੰ ਤੇ ਆਉਂਦਾ ਨਹੀਂ ਤੇ ਤੂੰ ਆਪਣਾ ਸਟੈਂਡ ਨਹੀਂ ਕਲੀਅਰ ਕਰਦਾ। ਇੱਕ ਬੰਨੇ ਕਹਿੰਦਾ ਜੋ ਸਾਨੂੰ ਰਣਜੀਤ Singh ਢੱਡਰੀਆਂ ਵਾਲਾ ਕਹਿੰਦਾ ਸਾਨੂੰ ਉਹ ਮਨਜ਼ੂਰ ਹੈ, ਮਤਲਬ ਤੂੰ ਮੰਨਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢੱਡਰੀਆਂ ਵਾਲਾ ਸਮਰਪਿਤ ਹੋ ਗਿਆ। ਇਹਦਾ ਮਤਲਬ ਤੁਸੀਂ ਜਿਹੜੇ ਉਹਨੂੰ ਸਪੋਰਟ ਕਰਦੇ ਹੋ ਸਮਰਪਿਤ ਹੋ ਗਏ ਨਾ ਤੁਸੀਂ ਨਾਲ ਉਹਨੂੰ, ਇਹਦਾ ਮਤਲਬ ਸ਼੍ਰੀ ਅਕਾਲ ਤਖਤ ਗਾੜੀ ਤੇਰਾ ਸਿਰ ਝੁਕ ਗਿਆ। ਇਹ ਤਾਂ ਫਿਰ ਕਲੀਅਰ ਕਰਤਾ ਨਾ ਤੂੰ, ਸਪਸ਼ਟ ਰੂਪ ਚ ਨਹੀਂ ਕਹਿ ਸਕਦਾ ਤੂੰ, ਕਿਉਂਕਿ ਤੇਰੀ ਪ੍ਰੋਬਲਮ ਹੈ ਕਿ ਤੂੰ ਪਸ਼ੂ ਆ ਨਾ, ਉਹ ਵਾਲਾ ਪਸ਼ੂ ਆ ਜਿਹੜਾ Singh ਵੀ ਮਾਰੀ ਜਾਂਦਾ ਹੁੰਦਾ ਕਿੱਲੇ ਨੂੰ ਤੇ ਜਿਹੜਾ ਆਪਣੇ ਆਪ ਨੂੰ ਬੜਾ ਗਊ ਵੀ ਸਾਬਤ ਕਰਦਾ। ਰਹੀ ਗੱਲ ਅਗਲੀ ਗੱਲ, ਜਿਹੜੀ ਗੱਲ ਤੂੰ ਕਰਦਾ ਵਾ ਵੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਛੇਵੇਂ ਪਾਤਸ਼ਾਹ ਦੇ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਥਾਪਿਤ ਕੀਤਾ ਗਿਆ ਤੇ ਉਹ ਰਾਜਨੀਤੀ ਦੇ ਕੁੰਡੇ ਦੇ ਉੱਤੇ ਧਰਮ ਦਾ ਜਿਹੜਾ ਕੁੰਡਾ ਜਿਹੜਾ ਵਾ ਉਹਨੂੰ ਮਹਾਰਾਜ ਨੇ ਉੱਥੇ ਨਿਸ਼ਾਨ ਲਾਏ। ਉਹ ਕਨਸੈਪਟ ਆਪਾਂ ਸਾਰਾ ਜਾਣਦੇ, ਮੈਂ ਉਹ 'ਚ ਨਹੀਂ ਪੈਣਾ ਚਾਹੁੰਦਾ, ਉਹ ਸਾਰਿਆਂ ਨੂੰ ਪਤਾ, ਹਰ ਸਿੱਖ ਨੂੰ ਪਤਾ। ਪਰ ਤੂੰ ਗੁਰੂ ਸਾਹਿਬ ਦੇ ਕੀਤੇ ਹੁਕਮਾਂ ਤੋਂ ਬਾਹਰ ਭੱਜੀ ਜਾਂਦਾ। ਇੱਕ ਤੂੰ ਕਹਿੰਦਾ ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਹਾਂ, ਜੋ ਗੁਰੂ ਸਾਹਿਬ ਨੇ ਕਿਹਾ ਸਾਨੂੰ ਉਹ ਮਨਜ਼ੂਰ ਹੈ, ਤੇ ਫਿਰ ਛੇਵੇਂ ਪਾਤਸ਼ਾਹ ਵੱਲੋਂ ਸਥਾਪਿਤ ਅਕਾਲ ਤਖਤ ਸਾਹਿਬ ਹੈ ਨਾ, ਕਿਸੇ ਮਨੁੱਖ ਵੱਲੋਂ ਨਹੀਂ। ਹੁਣ ਤਾਂ ਅੱਗੇ ਸਿੱਖਾਂ ਨੇ ਤਾਂ ਉਸ ਮਰਿਆਦਾ ਨੂੰ, ਪਰੰਪਰਾ ਨੂੰ ਲਾਗੂ ਰੱਖਣਾ ਨਾ, ਆਹ ਘਾਟਾਂ ਹੋ ਸਕਦੀਆਂ ਨੇ ਉੱਥੇ ਬੰਦੇ ਬੈਠੇ ਬੰਦਿਆਂ ਦੇ ਵਿੱਚ। ਤੇ ਜੇ ਏਦਾਂ ਗੱਲ ਕਰਦੇ ਆ ਕਿ ਉਹਦੇ ਤੁਹਾਡੇ ਮੁਤਾਬਕ ਜਿਹੜੇ ਉੱਥੇ ਬੰਦੇ ਸੇਵਾਦਾਰ ਬੈਠੇ ਨੇ ਉਹ ਗਲਤ ਫੈਸਲੇ ਕਰਦੇ ਆ, ਤੇ ਗੁਰਬਚਨ ਨੇ ਸਰਸੇਵਾਲ ਨੂੰ ਮਾਫੀ ਦਿੱਤੀ ਸੀ, ਤੇ ਏਦਾਂ ਕਿੱਦਾਂ ਮੰਨੀਏ ਵੀ ਹੁਣ ਕੁਲਦੀਪ Singh ਗੜਗੱਜ ਨੇ ਜਿਹੜੀ ਆ ਉਹ ਢੱਡੀਆਂ ਨੂੰ ਮਾਫੀ ਦੇ ਦਿੱਤੀ। ਇਹ ਗੱਲ ਇਹ ਆ ਵੀ ਇਹ ਤਾਂ ਬੜਾ ਸਪਸ਼ਟ ਆ ਵੀ ਢੱਡੀਆਂ ਵਾਲਾ ਅੱਜ ਅਕਾਲ ਤਖਤ ਸਾਹਿਬ ਪੇਸ਼ ਕਿਉਂ ਹੋਇਆ, ਕਿਉਂਕਿ ਦੁਕਾਨਦਾਰੀ ਬੰਦ ਹੋ ਰਹੀ ਸੀਗੀ, ਹੁਣ ਕੋਈ ਪ੍ਰੋਗਰਾਮ ਜਿਹੜਾ ਸੀਗਾ ਉਹ ਹੁੰਦਾ ਨਹੀਂ ਸੀਗਾ। ਉਹੀ ਚੰਦ ਜਿਹੜੀ ਅਹ ਮੈਂ ਉਹਨਾਂ ਨੂੰ ਕੀ ਕਵਾਂ, ਮੇਰੇ ਵਾਸਤੇ ਮੈਨੂੰ ਕਿਉਂਕਿ ਕੋਈ ਸੰਗਤ ਦਾ ਗੁਰੂ ਦੀ, ਚਲੋ ਸਾਡਾ ਤਾਂ ਮਨ ਨਹੀਂ ਕਰਦਾ ਕਿਸੇ ਦੇ ਸ਼ਾਨ ਦੇ ਵਿਰੁੱਧ ਬੋਲਣ ਦੀ, ਪਰ ਫਿਰ ਵੀ ਉਹੀ ਕੋਈ ਸੋਚ ਵਾਲੇ ਲੋਕ, ਸੌਖੀ ਸਿੱਖੀ ਵਾਲੇ ਲੋਕ ਜਿਹੜੇ ਆ ਉਹ ਜਾ ਕੇ ਤੇ ਪੈਰਾਂ 'ਚ ਬਹੀ ਜਾਂਦੇ ਸੀ। ਹੁਣ ਸੁਭਾਵਿਕ ਆ ਜਦੋਂ ਕਿਸੇ ਦੀ ਦੁਕਾਨ ਬੰਦ ਹੋਵੇ ਨਾ, ਉਹ ਦੁਕਾਨ ਚਲਾਉਣ ਵਾਸਤੇ ਬੜੇ ਹੱਥ ਪੈਰ ਮਾਰਦਾ ਹੁੰਦਾ। ਸੋ ਤੁਸੀਂ ਬਸ ਉਹ ਲੋਕ ਹੋ, ਤੁਹਾਨੂੰ ਗੁਰੂ ਨਾਲ ਕੋਈ ਪ੍ਰੇਮ ਨਹੀਂ, ਤੁਸੀਂ ਗੁਰੂ ਨੂੰ ਗੁਰੂ ਨੂੰ ਵਰਤਣ ਵਾਲੇ ਹੋ ਬਸ। ਢੱਡਰੀਆਂ ਵਾਲਾ ਜਿਹੜਾ ਖੁਦ ਸਟੇਜਾਂ ਤੇ ਬਹਿ ਕੇ ਗੱਲਾਂ ਕਰਦਾ ਸੀ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਉਲਟ, ਹਨਾ, ਅੱਜ ਉਹ ਗੱਲਾਂ ਨੂੰ ਚੰਗੀਆਂ ਲੱਗਣ ਲੱਗ ਪਈਆਂ, ਜਿਹੜੀਆਂ ਸੰਪਰਦਾਵਾਂ ਸੰਸਥਾਵਾਂ ਨੂੰ ਪੁਜਾਰੀ ਲੱਗਦੀਆਂ ਸੀਗੀਆਂ, ਠੱਗ ਚੋਰ ਲੱਗਦੀਆਂ ਸੀ, ਅੱਜ ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿ ਗਿਆ। ਸੋ ਕੀ ਸਟੈਂਡ ਹੈ ਢੱਡਰੀਆਂ ਦਾ ਇਹ ਸਾਨੂੰ ਸਾਰਿਆਂ ਨੂੰ ਪਤਾ, ਉਹ ਸਿਰਫ ਤੇਰੇ ਕਹਿਣ ਨਾਲ ਕੁਝ ਨਹੀਂ ਹੋਣਾ। ਰਹੀ ਗੱਲ ਸਾਡੀ, ਸਾਨੂੰ ਕੇਪੀਐਸ ਗਿੱਲ ਟੱਕਰੂ, ਸਾਨੂੰ ਜਿਹੜਾ ਟੱਕਰੂ ਕੋਈ ਗੱਲ ਨਹੀਂ, ਅਸੀਂ ਪੰਥ ਲਈ ਗੁਰੂ ਲਈ ਹੋਏ ਹੋਏ ਆ।
ਦੋ ਮਿੰਟ ਹੋ ਗਏ, ਦੋ ਮਿੰਟ ਹੋ ਗਏ।
ਹਾਂ, ਕੋਈ ਗੱਲ ਕਰ ਗੱਲ।
ਸ਼ਾਬਾਸ਼। ਇੱਕ ਗੱਲੋਂ ਇੱਕ ਗੱਲੋਂ ਸ਼ਾਬਾਸ਼ ਬਣਦੀ ਆ ਪਰਮਜੀਤ Singh ਤੁਹਾਡੀ, ਭਈ ਇਹ ਐਵੇਂ ਲੋਕ ਕਹਿੰਦੇ ਆ ਵੀ ਤੁਸੀਂ ਅਵੈਡ ਆ, ਤੁਹਾਨੂੰ ਸਾਰਾ ਕੁਝ ਸਮਝ ਆਉਂਦਾ, ਤੁਹਾਨੂੰ ਦੇਖ ਕਿੱਦਾਂ ਬੜਾ ਸੋਹਣਾ ਦੋ ਮਿੰਟ ਬਾਅਦ ਚੁੱਪ ਕਰ ਜਾਨਾ ਤੂੰ, ਠੀਕ ਆ। ਇਹਦਾ ਮਤਲਬ ਬੀਬੇ ਪੁੱਤ ਬਣ ਸਕਦੇ ਤੁਸੀਂ ਜੇ ਕੋਈ ਬਣਾਉਣੇ ਵਾਲਾ ਹੋਵੇ, ਉੱਥੇ ਮੋਹਰੇ ਕਰ ਨਹੀਂ ਰਿਹਾ।
ਉਹ ਬੀਬੇ ਪੁੱਤ ਤੂੰ ਗੱਲ ਕਰ, ਤਾਂ ਟਾਈਮ ਪੂਰਾ ਹੋ ਰਿਹਾ।
ਆ ਤੇ ਹੁਣ ਬੋਲਣਾ ਥੋੜੀ ਐਦਾਂ ਲਾਹਣਤ ਲਾਹਣਤ ਨਾ ਪਵਾ, ਮੈਂ ਤੇਰੀ ਸਿਫਤ ਕਰਨ ਲੱਗਾ ਯਾਰ, ਉਹ ਤਾਂ ਕਰ ਲੈਣ ਦੇ ਮੈਨੂੰ।
ਉਹ ਤੂੰ ਮੇਰੇ ਸਿਰ ਨਾ ਕਰ, ਤੂੰ ਗੱਲ ਕਰ।
ਮੈਨੂੰ ਦੋ ਮਿੰਟ ਮੇਰੇ ਆ, ਦੋ ਮਿੰਟ ਮੇਰੇ ਆ, ਇਦਾਂ ਨਾ ਕਰ।
ਹੂੰ
ਹਾਂ, ਇਹਦਾ ਮਤਲਬ ਪੰਜਾਬ ਦੇ ਲੋਕਾਂ ਨੂੰ ਵੀ ਅਸੀਂ ਇਦਾਂ ਦੱਸਣਾ ਚਾਹੁੰਦੇ ਆ ਕਿ ਭਾਈ ਇਦਾਂ ਨਾ ਕਰੋ, ਇਹਨਾਂ ਨੂੰ ਥੋੜਾ ਜਿਹਾ ਦਬਕਾ ਮਾਰਿਆ ਕਰੋ, ਮੋਹਰਿਓਂ ਇਦਾਂ ਦਿਖਾ ਲਿਆ ਕਰੋ, ਜਿੱਦਾਂ ਬੱਕਰੀ ਨੂੰ ਸੋਟੀ ਦਿਖਾ ਲਈ ਦੀ ਹੈ, ਮੁੜ ਜਾਂਦੇ ਆ। ਇਹਨਾਂ ਨੂੰ ਪਤਾ ਹੈਗਾ ਜਦੋਂ ਕੋਈ ਦਬਕਾ ਮਾਰਦਾ ਵੀ ਬੀਬੇ ਬਣ ਕੇ ਕਿੱਦਾਂ ਬਹਿਣਾ। ਟੀਚਰ ਜਦੋਂ ਕਹਿੰਦਾ ਨਾ ਕੰਨ ਫੜਾ ਕੇ ਉੱਥੇ ਬਿਠਾ ਦੇਣਾ ਜੇ ਬੋਲਿਆ, ਹੁਣ ਆਰਾਮ ਨਾਲ ਬਹਿ ਜਾਂਦੇ ਫਿਰ ਇਹ।
ਹੂੰ ਹੂੰ
ਐਵੇਂ ਨਾ ਡਰਿਆ ਕਰੋ ਇਹਨਾਂ ਤੋਂ, ਕੋਈ ਖਾਲਿਸਤਾਨ ਦੀ ਗੱਲ ਕੋਈ ਇਹਨਾਂ ਦਾ ਕੋਈ ਕੁਛ ਨਹੀਂ, ਇਹਨਾਂ ਨੂੰ ਕਿਸੇ ਗੁਰੂ ਸਾਹਿਬ ਨੇ ਇਹਨਾਂ ਨੂੰ ਨਹੀਂ ਕਿਹਾ। ਇਹ ਗੱਲ ਗਰੰਟੀ ਆ, ਛੇਵੇਂ ਪਾਤਸ਼ਾਹ ਨੇ ਜੇ ਹਥਿਆਰ ਚੱਕਣ ਨੂੰ ਕਿਹਾ ਹੋਊਗਾ ਤਾਂ ਜਿਹੜੇ ਪਰਮਜੀਤ ਅਕਾਲੀ ਵਰਗੇ ਗਸੈਲੇ ਬਿਨਾਂ ਵਜ੍ਹਾ ਹੀ ਇਦਾਂ ਪੈਣੇ ਵਾਲੇ, ਇਹਨਾਂ ਨੂੰ ਜ਼ਰੂਰ ਕਿਹਾ ਵੀ ਤੂੰ ਨਾ ਚੱਕੀ, ਨਹੀਂ ਤਾਂ ਤੇਰੇ ਡਾਂਗ ਫਿਰੂ। ਜੇ ਅੱਜ ਵੀ ਗੁਰੂ ਸਾਹਿਬ ਆ ਜਾਣ ਤੁਹਾਨੂੰ ਜ਼ਰੂਰ ਕੰਨ ਫੜਾ ਕੇ ਬਿਠਾ ਲੈਣ, ਚੁੱਪ ਕਰ ਜਾ।
ਹੂੰ ਆਹ ਤੂੰ ਬੋਲ ਬੈਠਾ।
ਅੱਗੇ ਵੀ ਉਹਨਾਂ ਨੂੰ ਪਤਾ ਵੀ ਦੇਖ ਲੈ ਭਿੰਡਰਾਂ ਵਾਲੇ ਨੇ ਕਿੰਨਾ ਦੋ ਲੱਖ ਨੌਜਵਾਨ ਮਰਵਾ ਕੇ ਪੰਜਾਬ ਕਿੰਨਾ ਪਿੱਛੇ ਕਰ ਦਿੱਤਾ।
ਹੂੰ
ਗੁਰੂ ਸਾਹਿਬ ਛੇਵੇਂ ਪਾਤਸ਼ਾਹ ਜਿਹੜੇ ਤੁਹਾਨੂੰ ਹਥਿਆਰ ਚੱਕਣ ਨੂੰ ਕਹਿ ਗਏ, ਆਪ ਦਰਬਾਰ ਸਾਹਿਬ ਵੀ ਤੇ ਅੰਮ੍ਰਿਤਸਰ ਵੀ ਛੱਡ ਕੇ ਚਲ ਗਏ ਸੀ ਵੀ ਇੱਥੇ ਜੇ ਲੜਾਈ ਕੀਤੀ ਤਾਂ ਨੁਕਸਾਨ ਹੋਣਾ। ਜੇ ਇੰਨੀ ਸ਼ਰਮ ਇੰਨੀ ਅਕਲ ਹੁੰਦੀ ਤੇ ਤੁਸੀਂ ਵੀ ਕਹਿੰਦੇ ਵੀ ਭਿੰਡਰਾਂ ਵਾਲੇ ਨੇ ਗਲਤ ਫੈਸਲਾ ਕੀਤਾ, ਉੱਥੇ ਅੰਦਰ ਲੜਾਈ ਕਰਕੇ ਕੌਮ ਦਾ ਨੁਕਸਾਨ ਨਹੀਂ ਸੀ ਹੋਣਾ, ਅਕਾਲ ਤਖਤ ਨਹੀਂ ਸੀ ਢਹਿਣਾ। ਗਾਹਾਂ ਵੀ ਕਰਿਓ, ਚੰਗੀ ਗੱਲ ਆ। ਅਸੀਂ ਮੈਂ ਨਹੀਂ ਸੋਚਦਾ ਮੇਰੇ ਇੰਨੇ ਮਾੜੇ ਦਿਨ ਆਏ ਆ ਵੀ ਪਰਮਜੀਤ ਅਕਾਲੀ ਨਾਲ ਮੈਂ ਇਹ ਇਹ ਵਿਚਾਰ ਕਰੂੰਗਾ ਵੀ ਸ਼੍ਰੋਮਣੀ ਕਮੇਟੀ ਅਕਾਲ ਤਖਤ ਗੁਰੂ ਸਾਹਿਬ ਨੇ ਬਣਾਇਆ ਕਿ ਨਹੀਂ ਬਣਾਇਆ, ਕਿੱਦਾਂ ਪੰਜ ਪਿਆਰੇ ਆ। ਉਹ ਉਹ Harnek ਨੇ ਜੋ ਕਰਨਾ ਪਤਾ ਆ ਉਹਨੂੰ, ਆਪਣੇ ਆਪਣੇ ਹੋਸ਼ ਵਿੱਚ ਰਹੋ। ਢੱਡਰੀਆਂ ਵਾਲੇ ਨੇ ਜੋ ਫੈਸਲਾ ਕਰ ਲਿਆ, ਜੇ ਅਕਾਲ ਤਖਤ ਨੂੰ ਮੰਨਦੇ ਆ, ਅਕਾਲ ਤਖਤ ਦੇ ਜਥੇਦਾਰ ਨੇ ਜੋ ਫੈਸਲਾ ਕਰ ਦਿੱਤਾ ਉਹਨੂੰ ਮੰਨੋ, ਬੀਬੇ ਪੁੱਤ ਬਣ ਕੇ ਬੈਠੋ। ਗਾਹਾਂ ਤੋਂ ਅਵਾ ਤਵਾ ਜਾ ਕੇ ਕਿਸੇ ਦੇ ਜਾ ਕੇ Singh ਨਾ ਮਾਰਿਓ, ਬੜੇ ਸਤਿਕਾਰ ਨਾਲ ਤੁਸੀਂ ਰਹਿ ਸਕਦੇ ਆ। ਪੰਜਾਬ ਦਾ ਮਾਹੌਲ ਨਸ਼ਿਆਂ ਵਿੱਚ ਇੰਨਾ ਕੁਝ ਖਰਾਬ ਹੋਇਆ ਆ, ਉਹ ਉਹਨੂੰ ਠੀਕ ਹੋ ਲੈਣ ਦਿਓ, ਐਵੇਂ ਨਾ Singh ਮਾਰੋ ਜਾ ਕੇ, ਠੀਕ ਆ। ਚੰਗਾ, ਧੰਨਵਾਦ ਤੇਰਾ, ਤੇ ਬਾਕੀ ਦੋ ਮਿੰਟ ਆਪਣੇ ਲੈ ਲਾ ਤਾਂ ਬਾਕੀ ਗੱਲ ਫੇਰ ਆਪਾਂ ਕਰਾਂਗੇ।
ਚੱਲ ਟਾਈਮ ਹੋ ਗਿਆ ਤੇਰਾ, ਹੁਣ ਗੱਲ ਸੁਣ। ਭੱਜੀ ਨਾ, ਭੱਜੀ ਨਾ ਹੁਣ। ਨਹੀਂ ਕਿ ਭੱਜਿਆ ਨਾ ਕਰ, ਵੇਖ ਪਤਾ ਕੀ ਹੁੰਦਾ, ਇਹੋ ਪ੍ਰੋਬਲਮ ਆ ਬਸ ਤੇਰੀ ਵੀ ਤੂੰ ਭੱਜ ਜਾਂਦਾ। ਹੁਣ ਜੇ ਤਾਂ ਗੱਲ ਕਰਦਾ ਕਰ ਹੁਣ ਗੱਲ, ਹੁਣ ਗੱਲ ਸੁਣ, ਤੂੰ ਗੱਲ ਕਰਦਾ, ਅਹ ਚੱਲ ਛੱਡ ਯਾਰ, ਤੂੰ ਪੰਜਾਬ ਦੇ ਮਸਲਿਆਂ ਦੀ ਗੱਲ ਕਰਦਾ, ਕਿੱਦਣ ਬੋਲਿਆ ਤੁਸੀਂ ਪੰਜਾਬ ਦੇ ਮਸਲਿਆਂ ਤੇ? ਸੰਤਾਂ ਦੀ ਤੁਸੀਂ ਗੱਲ ਕਰਦੇ ਹੋ, ਸੰਤ ਅਕਾਲ ਤਖਤ ਸਾਹਿਬ ਦੇ ਅੰਦਰ ਸੀਗੇ ਤਾਂ ਹਮਲਾ ਹੋਇਆ, ਤੇ ਬੜੀ ਜਿਹੜੇ ਬਾਕੀ ਚੌਂਤੀ ਗੁਰੂ ਘਰਾਂ ਦੇ ਵਿੱਚ ਜਿੰਨੇ ਵੀ ਗੁਰੂ ਘਰਾਂ 'ਚ ਅਟੈਕ ਹੋਏ ਸੀ ਉਹ ਕਿਉਂ ਹੋਏ?
ਬਹੁਤ ਸਵਾਲ ਨੇ ਨੇਕੀ ਜਿਹਦੇ ਸਵਾਲਾਂ ਦਾ ਤੇਰੇ ਕੋਲ ਜਵਾਬ ਹੈ ਨਹੀਂ, ਪਰ ਹਾਂ ਤੂੰ ਪਸ਼ੂਆਂ ਵਾਂਗੂ Singh ਮਾਰਨ ਲੱਗ ਪੈਣਾ, ਇਸ ਕਰਕੇ ਮੈਂ ਤੈਨੂੰ ਉਹ ਸਵਾਲ ਕਰਨਾ ਹੀ ਨਹੀਂ, ਕਿਉਂਕਿ ਤੈਨੂੰ ਪਤਾ ਸਾਰਾ ਕੁਝ ਆ, ਪਰ ਤੂੰ ਉਹ ਢੀਠ ਪਸ਼ੂ ਆ ਜਿਹੜਾ ਦੱਸਿਆ ਤੈਨੂੰ ਖੁਰਲੀ ਤੇ ਘਾਹ ਵੀ ਖਾਈ ਜਾਂਦਾ ਤੇ ਉਹ ਖੁਰਲੀ ਵੀ ਢਾਈ ਜਾਂਦਾ। ਔਰ ਉਹ ਵਿਚਾਰ ਜਿਹੜੀ ਗੱਲ ਕਰਦਾ ਤੂੰ ਪੰਜਾਬ ਦੇ ਮਸਲਿਆਂ ਦੀ ਵੀ ਤੂੰ ਬੋਲੋ ਨਾ, ਇਹ ਸਾਨੂੰ ਪਤਾ ਵੀ ਅਸੀਂ ਪੰਜਾਬ ਦੇ ਬੱਚਿਆਂ ਦੀ ਆਪਣੀ ਸਿੱਖੀ ਦੀ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਅਸੀਂ ਢੱਡੀਆਂ ਵਾਲਿਆਂ ਨੂੰ ਉੱਥੇ ਕੁੱਤੇ ਨਹੀਂ ਪਾਲ ਰਹੇ, ਅਸੀਂ ਢੱਡੀਆਂ ਵਾਲਿਆਂ ਨੂੰ ਉੱਥੇ ਪਖੰਡ ਨਹੀਂ ਕਰਦੇ, ਅਸੀਂ ਸੇਵਾ ਕਰਦੇ ਹਾਂ, ਸਾਨੂੰ ਪਤਾ। ਉਹ ਸਾਡੀ ਸੰਗਤ ਨੂੰ, ਸਾਡੇ ਪ੍ਰੇਮ ਕਰਨ ਵਾਲੇ ਭੈਣ ਭਰਾਵਾਂ ਨੂੰ ਪਤਾ ਕਿ ਗਰਾਊਂਡ ਤੇ ਅਸੀਂ ਕੀ ਕਰਦੇ ਹਾਂ। ਉਹ ਸਾਨੂੰ ਦੱਸਣ ਦੀ ਲੋੜ ਨਹੀਂ ਤੁਹਾਨੂੰ, ਨਾ ਤੁਹਾਨੂੰ ਸਾਨੂੰ ਸਫਾਈਆਂ ਦੇਣ ਦੀ ਲੋੜ ਹੈ ਵੀ ਅਸੀਂ ਕੀ ਕਰਦੇ ਹਾਂ, ਕੀ ਨਹੀਂ ਕਰਦੇ, ਕਿੱਦਾਂ ਕਰਦੇ ਹਾਂ। ਰਹੀ ਗੱਲ ਅਗਲੀ, ਜਿਹੜੀ ਗੱਲ ਪੰਜਾਬ ਦੇ ਮਸਲਿਆਂ ਦੀ, ਇੱਕ ਮੈਨੂੰ ਦੱਸ ਦੇ ਵੀ ਤੁਸੀਂ ਲੋਕ ਇਸ ਮਸਲੇ ਤੇ ਸਟੈਂਡ ਲੈ ਕੇ ਖੜੇ ਹੋ, ਪੰਜਾਬ ਦੇ ਮਸਲਿਆਂ ਤੇ ਬੋਲੇ ਹੋ, ਈਵਨ ਤੁਸੀਂ ਪੰਜਾਬ ਦੇ ਮਸਲਿਆਂ ਤੇ ਬੋਲਣ ਵਾਲੇ ਲੋਕਾਂ ਨੂੰ ਭੰਡਿਆ। ਤੇਰੀ ਗੱਲ ਮੈਂ ਕਰਾਂ ਕੱਲਾ ਨੇਕੀ ਤੇਰੀ, ਤੇਰੇ ਕੋਲ ਸਿਰਫ ਸੰਤਾਂ ਦੀ ਸ਼ਾਨ ਦੇ ਇਲਾਵਾ, ਸੰਤਾਂ ਦੀ ਸ਼ਾਨ ਦੇ ਖਿਲਾਫ ਬੋਲਿਆ, ਜਥੇਬੰਦੀਆਂ, ਸੰਪਰਦਾਵਾਂ, ਸੰਸਥਾਵਾਂ ਨੂੰ ਭੰਡ ਲਿਆ, ਉਸ ਤੋਂ ਇਲਾਵਾ ਇੱਕ ਮੁੱਦਾ ਨਹੀਂ ਹੈਗਾ। ਤੇਰੀ ਰੋਟੀ ਇਸ ਚੱਲ ਤੇ ਚੱਲਦੀ ਹੈ। ਕੋਈ ਦਿਨ ਨਹੀਂ ਲੰਘਦਾ ਜਿੱਦਣ ਤੂੰ ਸੰਤਾਂ ਦੀ ਸ਼ਖਸੀਅਤ ਦੇ ਬਾਰੇ ਜਾਂ ਸ਼ਹੀਦਾਂ ਦੀ ਸ਼ਖਸੀਅਤ ਬਾਰੇ ਨਹੀਂ ਬੋਲਦਾ। ਤੇਰੇ ਕੋਲ ਮੁੱਦਾ ਹੀ ਨਹੀਂ ਹੈ ਹੋਰ ਕੋਈ। ਤੇ ਤੈਨੂੰ ਪਤਾ ਜੇ ਤੂੰ ਇਸ ਤੋਂ ਇਲਾਵਾ ਕੁਝ ਬੋਲਿਆ ਤੇਰੇ ਸਿਰ ਜੁੱਤੀਆਂ ਮਾਰਨਗੇ ਅਗਲੇ, ਜਿੰਨਾ ਤੈਨੂੰ ਪਾਲਿਆ, ਜਿਹੜੇ ਤੈਨੂੰ ਬੁਰਕੀ ਪਾਉਂਦੇ ਆ। ਇਸ ਕਰਕੇ ਕੌਣ ਏਜੰਸੀਆਂ ਦਾ, ਕੌਣ ਸਰਕਾਰੀ ਆ, ਇਹ ਸੰਗਤ ਭਲੀ ਭਾਂਤ ਜਾਣਦੀ ਆ, ਇਹ ਸਾਨੂੰ ਦੱਸਣ ਦੀ ਲੋੜ ਨਹੀਂ। ਸਾਰਾ ਕੁਝ ਲੋਕ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਦੁਨੀਆ ਬਹੁਤ ਸਿਆਣੀ ਹੈ, ਸਾਰਾ ਕੁਝ ਦੇਖਦੀ ਆ, ਵਾਚਦੀ ਆ। ਰਹੀ ਗੱਲ ਸਾਡੇ ਗੁਰੂ ਸਾਹਿਬ ਦੇ ਹੁਕਮਾਂ ਦੀ, ਇੱਕ ਫਿਰ ਤੇਰਾ ਸਟੈਂਡ ਵੇਖ ਕਲੀਅਰ ਨਹੀਂ ਹੈਗਾ ਖੁਦ ਹੀ। ਇੱਕ ਬੰਨੇ ਤੂੰ ਕਹਿੰਦਾ ਅਸੀਂ ਗੁਰੂ ਸਾਹਿਬ ਦੇ ਹੁਕਮਾਂ 'ਚ ਖੜੇ ਆ ਤੇ ਤੂੰ ਗੁਰੂ ਸਾਹਿਬ ਦੇ ਹੁਕਮਾਂ ਦੀ ਖੁਦ ਅਦੂਲੀ ਕਰੀ ਜਾਂਦਾ। ਤੂੰ ਸਪਸ਼ਟ ਨਹੀਂ ਹੈਗਾ ਕਿ ਛੇਵੇਂ ਪਾਤਸ਼ਾਹ ਦੇ ਵੱਲੋਂ ਤਖਤ ਨੂੰ ਵਰਸੋਇਆ ਗਿਆ ਤੇ ਤਖਤ ਸਾਹਿਬ ਦੀ ਮਰਿਆਦਾ ਸਿਧਾਂਤ ਲਾਗੂ ਕੀਤੇ ਗਏ। ਅਸੀਂ ਅੱਜ ਵੀ ਸਮਰਪਿਤ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਹਮੇਸ਼ਾ ਰਵਾਂਗੇ, ਪਰ ਜ਼ਰੂਰੀ ਨਹੀਂ ਹੁੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਲਾਗੂ ਕਰਨਾ, ਕਰਾਉਣਾ ਉਹ ਸਿੱਖ ਦਾ ਫਰਜ਼ ਹੈ। ਪਰ ਜਿਹੜੇ ਹੁਕਮ ਕੀਤੇ ਜਾ ਰਹੇ ਨੇ, ਹੁਣ ਫਿਰ ਸਰਸੇ ਵਾਲੇ ਦੇ ਵੱਲੋਂ ਜਿਹੜੀ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀਗੀ, ਫਿਰ ਉਹ ਵੀ ਮੰਨ ਲੈਂਦੇ। ਫੈਸਲੇ ਗਲਤ ਹੋ ਜਾਂਦੇ ਹੁੰਦੇ ਨੇ, ਫੈਸਲੇ ਗਲਤ ਹੁੰਦੇ ਹੁੰਦੇ ਨੇ, ਪਰ ਇਹ ਨਹੀਂ ਹੁੰਦਾ ਹੁੰਦਾ ਵੀ ਉਹ ਫੈਸਲੇ ਸਹੀ ਹੋਣ ਤੁਹਾਡੇ।
ਚਲੋ ਦੋ ਮਿੰਟ, ਦੋ ਮਿੰਟ ਹੋ ਗਏ, ਦੋ ਮਿੰਟ ਹੋ ਗਏ, ਦੋ ਮਿੰਟ ਹੋ ਗਏ ਜੀ, ਦੋ ਮਿੰਟ ਹੋ ਗਏ, ਦੋ ਮਿੰਟ ਹੋ ਗਏ। ਇਹਦੇ ਵਿੱਚੋਂ ਮੈਂ ਸਿਰਫ ਦੋ ਗੱਲਾਂ ਦੇ ਜਵਾਬ ਦੇਣੇ ਆ, ਤੁਹਾਡੇ ਲਈ ਵੀ ਤਾਂ ਸਰੋਤਿਆਂ ਲਈ ਵੀ ਆ।
ਹਾਂ।
ਸਰੋਤਿਓ, ਇੱਕ ਗੱਲ ਦਾ ਖਿਆਲ ਕਰਿਓ, ਜਿਹੜਾ ਸੈਂਤੀ ਗੁਰਦੁਆਰਿਆਂ ਤੇ ਅਟੈਕ ਹੋਣੇ ਵਾਲਾ ਮਾਮਲਾ ਆ ਉਹ ਬਿਲਕੁਲ ਬੇਬੁਨਿਆਦ ਆ। ਹੋ ਸਕਦਾ ਉੱਥੇ ਛਾਣਬੀਣ ਹੋਈ ਹੋਵੇ, ਹੋ ਸਕਦਾ ਉੱਥੇ ਕੁਛ ਨਾ ਕੁਛ ਹੋਵੇ। ਜੇ ਇੱਦਾਂ ਸਰਕਾਰ ਨੇ ਅਟੈਕ ਕਰਨਾ ਹੁੰਦਾ ਤਾਂ ਸਭ ਤੋਂ ਪਹਿਲਾ ਅਟੈਕ ਚੌਂਕ ਮਹਿਤੇ ਹੋਣਾ ਸੀ, ਜਿਹੜੀ ਦਮਦਮੀ ਟਕਸਾਲ ਯੋਧਿਆਂ ਦੀ ਖਾਣ ਆ, ਜਿਹੜੀ ਦਮਦਮੀ ਟਕਸਾਲ ਤੋਂ ਭਿੰਡਰਾਂ ਵਾਲੇ ਪੈਦਾ ਹੁੰਦੇ ਆ। ਦਮ ਉੱਥੇ ਕੁਛ ਨਹੀਂ ਹੋਇਆ, ਉੱਥੇ ਗਿੱਲ ਸਤਿਕਾਰ ਨਾਲ ਜਾਂਦਾ ਰਿਹਾ, ਸਰੋਪੇ ਲੈਂਦਾ ਰਿਹਾ। ਇਹ ਗੱਲ ਝੂਠ ਸਾਡੇ ਤੇ ਫੈਲਾਈ ਜਾ ਰਹੀ ਆ। ਜੇ ਇੱਦਾਂ ਗੁਰਦੁਆਰਿਆਂ ਦਾ ਨੁਕਸਾਨ ਕਰਨਾ ਹੁੰਦਾ ਤਾਂ ਸਰਕਾਰ ਨੇ ਦਿੱਲੀ ਦੇ ਗੁਰਦੁਆਰਿਆਂ ਤੇ ਪਹਿਲਾਂ ਅਟੈਕ ਕਰਕੇ ਸਿੱਖੀ ਖਤਮ ਕਰ ਦੇਣੀ ਸੀ। ਹਜ਼ੂਰ ਸਾਹਿਬ, ਪਟਨਾ ਸਾਹਿਬ, ਪੰਜਾਬ ਤੋਂ ਬਾਹਰਲੇ ਗੁਰਦੁਆਰਿਆਂ 'ਚ ਉਹਨਾਂ ਤੇ ਅਟੈਕ ਕਰਨਾ ਸੌਖਾ ਸੀ। ਜਦੋਂ ਇੰਦਰਾ ਗਾਂਧੀ ਦੇ ਕਤਲ ਦੀ ਵੀ ਗੱਲ ਹੋਈ ਆ, ਉਦੋਂ ਵੀ ਇੱਦਾਂ ਨਹੀਂ ਗੁਰਦੁਆਰਿਆਂ ਨੂੰ ਅੱਗਾਂ ਨਹੀਂ ਇਸ ਤਰੀਕੇ ਨਾਲ ਲਾਈਆਂ ਗਈਆਂ। ਇਹ ਗੱਲ ਮੈਂ ਨਹੀਂ ਕਹਿੰਦਾ ਅਸੀਂ ਸਰਕਾਰ ਦੇ ਪੱਖੀ। ਦੂਜੀ ਗੱਲ ਬਾਰੇ ਅਸੀਂ ਗੱਲ ਵਾਰ-ਵਾਰ ਤਾਂ ਕਰਦੇ ਆਂ, ਜਿਹੜੇ ਪਰਮਜੀਤ ਅਕਾਲੀ, ਇਹ ਰਾਜਪੁਰਾ, ਜਿਹੜੇ ਇਦਾਂ ਦੇ ਗੁੰਡੇ ਪੰਜਾਬ 'ਚ ਅਵਾਰਾ ਫਿਰ ਰਹੇ ਨਾ, ਜਣੇ ਖਣੇ ਨੂੰ ਡਾਂਗਾਂ ਚੱਕ ਕੇ, ਉਹਨਾਂ ਦੀ ਜੜ ਭਿੰਡਰਾਂ ਵਾਲਾ ਆ। ਭਿੰਡਰਾਂ ਵਾਲੇ ਦੀਆਂ ਉਹ ਸਟੇਟਮੈਂਟਾਂ ਨਾ ਹੁੰਦੀਆਂ, ਇਹਨਾਂ ਬੰਦਿਆਂ ਕੋਲ ਕੋਈ ਬੁਨਿਆਦ ਨਹੀਂ, ਇਹਨਾਂ ਬੰਦਿਆਂ ਦੇ ਕੋਲ ਆਮ ਬੰਦੇ ਮੂਹਰੇ ਵੀ ਗੱਲ ਕਰਨ ਦੀ ਔਕਾਤ ਨਹੀਂ ਇਹਨਾਂ ਦੀ, ਇਨੀ ਜਾ ਕੇ ਕਿਸੇ ਨੂੰ ਦਬਕਾ ਕੀ ਮਾਰਨਾ। ਜਿਹੜੇ ਇਦਾਂ ਡਾਂਗਾਂ ਚੱਕ ਕੇ ਉੱਥੋਂ ਸਰੂਪ ਲਿਆ ਉਹਨੂੰ ਕੁੱਟ, ਇਦਾਂ ਅਜਨਾਲਾ ਟਕਸਾਲ ਦੇ ਮੁਖੀ ਨੂੰ, ਧੁੰਮੇ ਨੂੰ ਕਿਹੜੇ ਸ਼ਬਦ ਵਰਤ ਰਿਹਾ, ਬਾਬਾ ਦੀਪ Singh ਦੀ ਥਾਂ ਤੇ ਬੈਠੇ ਬੰਦੇ ਨੂੰ ਉਹ ਕਿੱਦਾਂ ਦੇ ਸ਼ਬਦ ਵਰਤ ਰਿਹਾ ਵੀ ਬੰਦਿਆਂ ਨਾਲ ਸੌਂਦਾ ਇਹ। ਇਹਨਾਂ ਨੂੰ ਆਪ ਸ਼ਰਮ ਨਹੀਂ ਆਉਂਦੀ ਇਦਾਂ ਦੀਆਂ ਗੱਲਾਂ ਕਰਦਿਆਂ ਨੂੰ।
ਤੁਹਾਡਾ ਟਾਈਮ।